ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ ਜੀ? ਲਓ ਬਾਈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ। ਲਓ ਬਾਈ, ਜੋਤ ਨੂੰ ਅੱਜ ਛੁੱਟੀ ਹੈ ਤੇ ਵੈਸੇ ਤਾਂ ਇਹਨਾਂ ਦੇ ਪੇਪਰ ਹੋਈ ਜਾਂਦੇ ਆ, ਤੇ ਭਾਈ ਇਹਨਾਂ ਨੇ ਪੜ੍ਹਨ ਬਹਿਣਾ, ਤੇ ਇਹਨੂੰ ਮੈਂ ਕਿਹਾ ਵੀ ਪਸ਼ੂ ਨਵ੍ਹਾ ਦੇ ਪਹਿਲਾਂ ਹੀ, ਪਸ਼ੂ ਨਵ੍ਹਾਈ ਜਾਂਦਾ ਤੇ ਛੱਡਣ ਵਾਲੇ ਕਬੂਤਰਾਂ ਨੂੰ ਬਾਈ। ਤੇ ਪਾਣੀ ਧਾਣੀ ਪਾਤਾ ਸਾਰੇ ਕਬੂਤਰਾਂ ਨੂੰ। ਆਹ ਵੇਖੋ ਕੀ ਕਰਦਾ ਫਿਰਦਾ। ਤੇ ਅੱਜ ਮੇਰਾ ਇਰਾਦਾ ਕਬੂਤਰੀ ਜਿਹੜੀ ਉਹਦੇ ਉੱਡ ਕੇ ਬੈਠੀ ਆ ਬਾਈ, ਉਹ ਵੀ ਛੱਡਾਂਗੇ, ਉਹ ਵੀ ਛੱਡਾਂਗੇ ਤੇ ਫਿਰ ਵੇਹਨੇ ਕੀ ਬਣਦਾ। ਲਓ ਬਈ ਮਿੱਤਰੋ, ਪਹਿਲਵਾਨ ਮੂਹਰੇ ਚੱਲਿਆ, ਆਪਾਂ ਚੱਲੇ ਆਂ ਮੋਟਰ ਚਲਾਉਣ, ਪਾਣੀ ਰਵਾਂ ਕਰਨ। ਲਾਈਟ ਚੱਲੀ ਜਾਂਦੀ ਆ ਤੇ ਪਾਣੀ ਰਵਾਂ ਕਰਕੇ ਚਲਾ ਦਈਏ, ਆਪਾਂ ਕਰ ਲਈਏ ਪਾਣੀ ਰਵਾਂ, ਫਿਰ ਮਿਲਦੇ ਆ। ਆਹ ਫੱਟੀ ਲਾਉਣੀ ਆ। ਬਈ ਮਿੱਤਰੋ, ਜੋਤ ਹੁਣ ਆਪਣੇ ਨਾਲ ਪੂਰੀ ਹੈਲਪ ਕਰਾਉਂਦਾ। ਤੇ ਹੁਣ ਆਪਾਂ ਉਹ ਕੰਨੀ ਵਾਲੇ ਕਿਆਰੇ ਨੂੰ ਕਰਕੇ ਆਉਂਦੇ ਆ ਰਵਾਂ। ਝੋਨਾ ਠੀਕ ਆ ਤੇ ਝੋਨਾ ਬਾਈ ਜੀ ਲੱਗ ਪਿਆ ਨਿਸਰਨ, ਨਾਲੇ ਆ ਬੰਦੇ ਜੇ ਵੱਢਣ ਵਾਲੇ ਹੋਏ ਖੜੇ ਵਿੱਚੋਂ ਤੇ ਵੱਢ ਦਿਆਂਗੇ, ਇਹ ਆਉਂਦੇ ਕਰ ਦਿਆਂਗੇ, ਪਹਿਲਾਂ ਛੱਡੇ ਅੱਗੇ। ਤੇ ਸਤਨਾਮ ਦਾ ਝੋਨਾ ਨਿਸਰਨ ਲੱਗਿਆ ਪਿਆ, ਆਪਣਾ ਵੀ ਨਿਸਰਨ ਲੱਗ ਪਿਆ। ਤਾਂ ਮੋਟੇ ਝੋਨੇ ਦੇ ਬੂਟੇ ਵਿੱਚ ਵਧਮੇ ਜਿਹੜੇ ਉਹ ਵੱਢ ਦਿਆਂਗੇ। ਉਹ ਚੱਲਿਆ ਪਹਿਲਵਾਨ ਕਿੱਕਰ ਸਿੰਘ ਮੇਰੇ ਮੂਹਰੇ। ਤੇ ਹੁਣ ਬਈ ਝੋਨਾ ਨਿਸਰਨ ਲੱਗ ਪਿਆ ਤੇ ਪਾਣੀ ਧਾਣੀ ਦਾ ਧਿਆਨ, ਓਕੇ ਦੀ ਰਿਪੋਰਟ ਰੱਖਣਾ ਪੈਂਦਾ। ਤੇ ਬੰਦੇ ਜੇ ਵਾਹਵਾ ਵਿੱਚ ਹੈਗੇ ਆ, ਵੱਢ ਦਿਆਂਗੇ ਉਹ। ਤੇ ਆਪਣਾ ਦੋ ਦਿਹਾੜੀਏ ਲਾਉਣੇ ਪੈਣ, ਵੱਢ ਕੇ ਪਰਾਂ ਮਾਰਾਂਗੇ। ਵੀ ਕੱਦ ਬਹੁਤ ਕੀਤਾ, ਨਾਲੇ ਰੇਹ ਢਾਈ ਗੱਟੇ ਹੀ ਪਾਏ ਆ ਸਾਰੇ। ਤੇ ਪ੍ਰਮਾਤਮਾ ਸੁੱਖ ਬਖਸ਼ੇ, ਬਸ ਡਿੱਗਣ ਡੁੱਗਣ ਤੋਂ ਬਚਾਈ ਰੱਖੇ। ਕੱਦ ਉਧਰਲੇ ਝੋਨੇ ਦਾ, ਉਧਰਲੇ ਦਾ ਘੱਟ ਆ ਇਹਦੇ ਨਾਲ, ਉਹਦੇ ਹੀ ਤਾਂ ਰੇਹ ਘੱਟ ਪਈ ਆ। ਹਾਂ, ਛੱਡ ਦੇ। ਤੇ ਲਾਈਟ ਚੱਲੀ ਜਾਂਦੀ ਆ। ਲੋ ਬਈ, ਆਏ ਤਾਂ ਪਾਣੀ ਛੱਡਣ ਸੀ, ਪਰ ਅੱਜ ਨਹੀਂ ਛੱਡਦੇ। ਕਾਰਨ ਇਹ ਆ ਕਿਉਂਕਿ ਝੋਨਾ ਵਧਿਆ ਹੀ ਬਹੁਤ ਖੜਾ ਆ ਤੇ ਕਿਉਂਕਿ ਗਿੱਲਾ ਹੀ ਪਿਆ, ਊਂ ਵੀ ਕੱਲ੍ਹ ਨੂੰ ਛੱਡ ਦਿਆਂਗੇ, ਅੱਜ ਨਹੀਂ ਛੱਡਦੇ। ਆਏ ਤਾਂ ਰਵਾਂ ਕਰਨ ਛੱਡਣ ਹੀ ਆਏ ਸੀ, ਤਿਆਰੀ ਤਾਂ ਹੀ ਛੱਡਣ ਦੀ ਕਰਕੇ ਆਏ ਸੀ ਤੇ ਪਰ ਨਹੀਂ ਛੱਡਦੇ ਗੇ। ਆ ਵੀ ਇੱਧਰ ਆਹ ਤਿੰਨ ਕਿਆਰਿਆਂ ਦਾ ਤਾਂ ਬਾਹਲਾ ਕੱਦ ਆ, ਇੱਧਰ ਘੱਟ ਆ, ਇਹਨਾਂ ਦਾ ਜ਼ਿਆਦੇ ਆ। ਲਓ ਬਾਈ ਜੀ, ਪੱਠੇ ਵੱਢਣ ਲੱਗ ਪਏ। ਪੱਠੇ ਬਾਈ ਤੜਕੇ ਵੱਢਿਆ ਕਰਾਂਗੇ, ਇਸ ਵੇਲੇ ਧੁੱਪ ਹੀ ਬੜੀ ਕਰੜੀ ਹੁੰਦੀ ਆ। ਕਦੇ ਤੜਕੇ ਵੱਢ ਦਈਦੇ ਆ, ਕਦੇ ਨਹੀਂ ਵੱਢੇ ਜਾਂਦੇ। ਕਬੂਤਰਾਂ ਚ ਉਲਝੀ ਆਈਦਾ, ਫੇਰ ਮੁੜ ਕੇ ਇਸ ਵੇਲੇ ਵੱਢ ਲਈਦੇ। ਅੱਜ ਧੁੱਪ ਹੀ ਦੋ ਦਿਨ ਹੋ ਗਏ ਬੜੀ ਕਰੜੀ ਹੁੰਦੀ, ਕੱਲ੍ਹ ਵੀ ਇਸ ਟਾਈਮ ਹੀ ਵੱਢੇ ਸੀ ਤੇ ਧੁੱਪ ਹੀ ਸਾਲੀ ਬੜੀ ਕਰੜੀ ਆ। ਪੱਠੇ ਵੱਢ ਕੇ ਕੂਲਰ ਕੂਲਰ ਪਾ ਕੇ ਨਹਾ ਧੋ ਕੇ ਫਿਰ ਅੱਜ ਤਾਂ ਬਈ ਜਾਨਵਰ ਵੀ ਨਹੀਂ ਛੱਡੇ। ਕਾਰਨ ਇਹ ਸੀਗਾ ਵੀ ਅੱਜ ਦਾਣਾ ਪਾਣੀ ਵੱਧ ਛਕੀ ਬੈਠੇ ਸੀਗੇ ਤੇ ਬੱਚਿਆਂ ਨੂੰ ਛੋਲੇ ਛੂਲੇ ਹੁਣ ਦੇ ਕੇ ਹਟੇ ਆ, ਲੇਟ ਹੋ ਗਿਆ, ਚਾਰ ਚੁਫੇਰੇ। ਇੱਕ ਬੁਖਾਰ ਚੜ੍ਹ ਗਿਆ ਸੀਗਾ, ਬੁਖਾਰ ਕਰਕੇ ਥੋੜ੍ਹਾ ਜਿਹਾ ਉਲਝ ਗਿਆ ਕੰਮ। ਲਓ ਬਾਈ ਮਿੱਤਰੋ, ਇਹਦੀਆਂ ਵੇਖੋ ਝਾਲਰਾਂ, ਰੱਤੀਆਂ ਹੀ ਰੱਤੀਆਂ ਕਰਤਾ ਤੇ ਰੱਤੀਆਂ ਹੀ ਝਾਲਰਾਂ। ਇਹਨਾਂ ਦੇ ਪਹਿਲਾਂ ਵੀ ਸੀਗੇ ਬੱਚੇ। ਆਹ ਜੋੜੀ ਦਾ ਕਿੱਧਰ ਗਈ? ਆਹ ਕਬੂਤਰ ਬੈਠਾ 2 ਨੰਬਰ ਤੇ, ਤੇ ਉਹ ਫਿਰਦੀ ਥੱਲੇ ਕਬੂਤਰੀ। ਤੇ ਆਹ ਵੀ ਬੱਚਾ ਓਕੇ ਦੀ ਰਿਪੋਰਟ ਆ। ਤੇ ਆਹ ਦੁੰਬ ਚੀਰ ਜੋੜੇ ਦੇ ਆ ਗਏ, ਇੱਕ ਕਾਲ ਕਰਤਾ ਸੀ ਪਿਛਲੀ ਵਾਰੀ ਵੀ, ਇੱਕ ਚਿੱਟਾ ਸੀ। ਠੀਕ ਹੋ ਗਿਆ। ਤੇ ਇਹਨੇ ਇੱਕ ਆਂਡਾ ਤੋੜ ਲਿਆ, ਇੱਕ ਇਹਨੇ ਵੀ ਤੋੜਤਾ, ਪਤਾ ਨਹੀਂ ਸਾਲਾ ਕਿਵੇਂ ਤੋੜਿਆ। ਤੇ ਆਹ ਬੱਚੇ ਵੀ ਚਿੱਟੇ ਹੀ ਆ ਦੋਵੇਂ ਤੇ ਇਕੱਠੇ ਹੋਏ ਬੈਠੇ ਆ ਸਾਲੇ। ਇੱਕ ਬੱਚਾ ਆਹ, ਇੱਕ ਆਹ, ਦੋ ਉਹ, ਦੋ ਉਹ, ਇੱਕ ਆਹ, ਸੱਤ ਬੱਚੇ ਇੱਧਰ ਆ। ਤੇ ਆ ਜਾ ਪੁੱਤ, ਸੱਤ ਬੱਚੇ ਇਹ ਆਇਆ। ਤੇ ਬਾਈ ਜੀ ਆਂਡੇ ਲਾਹ ਲਏ ਆ। ਕਬੂਤਰੀ ਨਹੀਂ, ਇਹਦੇ ਆਂਡੇ ਬਦਲਣੇ, ਕਬੂਤਰੀ ਹੋਰ ਕਬੂਤਰ ਨਾਲ ਲਾਉਣੀ ਆ ਬਾਈ ਜੀ। ਇਹ ਆਂਡੇ ਲਾਹੀ ਬੈਠੀ ਆ, ਬਸ ਅੱਜ ਬਦਲ ਦਿਆਂਗੇ ਆਂਡੇ। ਤੇ ਉਹ ਸ਼ਾਹ ਅੱਖੀ ਕਬੂਤਰੀ ਨਾਲ ਲਾਉਣਾ ਉਹ ਕਬੂਤਰ। ਤੇ ਆਹ ਹਰੀਆਂ ਅੱਖਾਂ ਵਾਲੀ ਸੀਗੀ, ਬਾਕੀ ਵੇਖ ਲੈਂਦੇ ਆ ਫਿਰ, ਇਹਦੇ ਨਾਲ ਵੀ ਰਿਜ਼ਲਟ ਆ ਜਾਊਗਾ, ਦੋ ਬੱਚਿਆਂ ਦਾ ਪਤਾ ਲੱਗ ਜਾਊਗਾ। ਤੇ ਆ ਵੀ ਇਹਨੇ ਵੀ ਨਹੀਂ ਲਾਹ ਲੈਣਗੇ ਅੱਜ ਸਵੇਰ, ਆ ਵੀ ਲਾਹ ਲੈਣਗੇ। ਤੇ ਕਬੂਤਰੀਆਂ ਲਾਈਆਂ ਪਈਆਂ ਬਾਈ ਸਾਰੀਆਂ, ਆਂਡੇ ਲਾਈ ਜਾਂਦੀਆਂ। ਤੇ ਪੱਠੇ ਬਾਈ ਜੀ ਪਾ ਤੇ ਆ, ਪੱਠੇ ਵੱਢ ਕੇ ਕੁਤਰ ਕੇ ਪਾ ਕੇ। ਤੇ ਲਓ ਬਈ ਮਿੱਤਰੋ, ਕਿੱਧਰ ਚੱਲ ਪਿਆ ਮੋਟਰਸਾਈਕਲ ਚੱਕ ਕੇ, ਦੁਕਾਨ ਤੇ ਜਾਂਦਾ ਸ਼ਾਇਦ। ਲਓ ਬਾਈ ਜੀ, ਬਾਜ਼ੀਆਂ ਦੀ ਭੈਣ ਨੇ ਵੀ ਕੱਢ ਲਏ ਬੱਚੇ, ਦਿਖਾ ਦਈਏ, ਕਹੀ ਚੱਕ ਦਈਏ ਪਹਿਲਾਂ। ਤੇ ਜਾਣਾ ਤਾਂ ਗਗਨੇ ਕੋਲੇ ਸੀ, ਉਹ ਹਜੇ ਇੱਥੇ ਹੀ ਫਿਰਦਾ, ਉਹਨੂੰ ਫੋਨ ਹੀ ਨਹੀਂ ਕੀਤਾ। ਐ ਤਾਂ ਬੱਚੇ ਦੋ ਪਹਿਲਾਂ ਵੀ, ਮੈਂ ਕਿਹਾ ਚੱਲ ਚਾਰ ਤਾਂ ਹੋਣੇ ਚਾਹੀਦੇ ਆ। ਦੋ ਤਾਂ ਆ ਬੈਠੇ ਸਾਹਮਣੇ ਕਾਲੇ ਜਿਹੇ, ਵੇਖੋ ਉੱਡਦੇ ਉੱਡਦੇ ਕਿਵੇਂ ਆ, ਸਵਾਹ ਰੰਗੇ ਜਿਹੇ। ਕੱਢੀ ਬੈਠੀ ਆ ਵੀ ਕੱਢ ਲਏ ਦੋ, ਤੇ ਉਹ ਵੀ ਕੱਢੀ ਬੈਠੀ ਆ, ਉਹਦੇ ਦੋ ਆ, ਇੱਕ ਇੱਕ ਉਹਦੇ ਥੱਲੇ ਆਂਡੇ ਬਦਲਤੇ ਕਰ ਰਹੇ ਸੀ ਬਈ। ਉਹ ਕਬੂਤਰੀ ਪੱਟ ਕੇ ਹੋਰ ਕਬੂਤਰ ਨਾਲ ਲਾਉਣੀ, ਫਿਰ ਤਾਂ ਕਰਕੇ ਆਂਡੇ ਮਜਬੂਰਨ ਬਦਲਣੇ ਪਏ। ਤੇ ਚਲੋ ਠੀਕ ਆ ਬਾਈ ਜੀ, ਆਪਾਂ ਹੁਣ ਕਰਨ ਲੱਗੇ ਆ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।